ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤਰੀਕ ਹੈਗੀ ਆ 15, ਹਨਾ? 16 ਤਰੀਕ ਅੱਜ। ਤੇ ਮੈਂ ਤੇ ਸਹਿਜ ਚੱਲੇ ਆ ਮੈਚ ਖੇਡਣ। ਦਿਨ ਦੇ ਵੱਜ ਗਏ ਆ 7:30। ਤੇ ਤੁਸੀਂ ਵੇਖ ਸਕਦੇ ਜੇ, ਸਹਿਜ ਉੱਠ ਕੇ 6 ਵਜੇ ਦਾ ਤਿਆਰ ਹੋ ਗਿਆ ਸੀ, ਹਨਾ ਸਹਿਜ? ਅਸੀਂ ਨਾਲ ਲਵਾਂਗੇ ਮਨਦੀਪ ਨੂੰ, ਚਾਚਾ ਜੀ ਦੇ ਬੇਟੇ ਨੂੰ। ਤੇ ਉਹਨੇ ਕਹਿਣਾ ਕਿ ਸਹਿਜ ਨੂੰ ਕਿਉਂ ਲਿਆਂਦਾ ਯਾਰ ਭਾਜੀ, ਰਹਿਣ ਦੇਣਾ ਸੀ ਸਹਿਜ ਨੂੰ। ਅਸਲ ਵੀ ਕਿੱਥੇ ਆ?
ਥੋੜੇ ਗਈ।
ਹਾਂਜੀ।
ਗਰਾਊਂਡ ਕਿੱਦਾਂ ਦੀ ਲੱਗੀ ਤੁਹਾਨੂੰ?
ਠੀਕ ਹੈ, ਉਹ ਵਿਕਟ ਨਹੀਂ ਵੇਖੀ ਉੱਥੇ।
ਚਲੀਏ?
ਚਲੋ, ਰੇਗਿਸਤਾਨ ਚ ਆਏ ਹੋਏ ਆ। ਓਏ ਸਰ।
ਸਹਿਜ ਕੋਲ ਤੇ ਵੇਖ, ਤੁਰਿਆ ਨਹੀਂ ਜਾਂਦਾ, ਪੈਰ ਘੜੀਸ ਘੜੀਸ ਕੇ ਤੁਰਦਾ।
ਆਹ ਸਾਡੇ ਆਪੋਜ਼ਿਟ ਟੀਮ ਹੈ ਜੀ, ਪਹਿਲੇ ਅਸੀਂ ਬੋਲਿੰਗ ਕਰਾਂਗੇ।
ਅੱਧੇ ਬੂਟ ਆ, ਪੈਰ ਚੁੱਕ ਕੇ ਤੁਰਿਆ ਕਰ। ਆਵੇ ਰੇਤਾ ਨਾ ਵੇ ਬੂਟ ਭਰ ਲੈ। ਅਰੇ ਮੈਨੂੰ ਭਾਈ ਇਹ ਨਹੀਂ ਆਪਣੇ ਕੋਲ ਤੇਰੀ ਕੋਈ ਕੋਈ। ਚੱਲ ਅਸੀਂ ਵੀ ਸਾਹਮਣੇ ਕਹਿੰਦੇ ਨੇ ਸਾਨੂੰ।
ਲਓ ਜੀ, ਵਿਕਟ ਵੇਖਿਆ ਜਾਵੇ ਤੇ ਥੋੜੇ ਟੋਏ ਜ਼ਰੂਰ ਹੈਗੇ ਆ। ਕਿੱਦਾਂ ਗੱਲਬਾਤ?
ਢਿੱਡ ਵਾਹਵਾ ਛੋਟਾ ਹੋ ਗਿਆ। ਢਿੱਡ ਵਾਹਵਾ ਛੋਟਾ ਹੋ ਗਿਆ।
ਦੁਬਾਰਾ ਸੁਣਨ ਨੂੰ ਜੀ ਕਰਨ ਡਿਆ ਈ। ਕਹਿੰਦਾ ਹੈਂ?
ਰਾਤੀਂ ਅਜੇ ਅੱਧੀ ਬੋਤਲ ਗਈ।
ਢਿੱਡ ਦਾ ਗਿਆ ਨਾਲ ਹੀ, ਹੈਂ? ਦੁਬਾਰਾ ਦੱਸੀਂ।
ਇੱਕ ਹੀ ਸੀਗਾ। ਆਰਾਮ ਨਾਲ, ਆਰਾਮ ਨਾਲ, ਵੇਖੀ ਜਿੱਤੇ।
ਵੈਸੇ ਗੱਲ ਦੱਸਾਂ, ਮੈਂ ਉਹਦਾ ਕੈਮਰੇ ਨਾਲ ਪਾਉਣੀ ਚਾਲੂ ਕੀਤੀ ਸੀ ਨਾ ਵੀਡੀਓ, ਪਰ ਮੈਂ ਫੋਨ ਫੋਨ ਹੀ ਆ ਯਾਰ।
ਕਿਉਂ?
ਹੈਂ?
ਤੈਨੂੰ ਭਾਜੀ
ਈਜ਼ੀ ਆ, ਸੌਖਾ ਕੰਮ।
ਹਾਂ। ਪਿਓ ਪੁੱਤ ਲੱਗੇ ਦੋਵੇਂ।
ਲਓ ਜੀ, ਆਹ ਨੇ ਸਾਡੇ ਕੀਪਰ।
ਹਾਏ, ਜਿੱਤਾਂਗੇ ਮੈਚ।
ਅੱਜ ਫਿਰ ਕਿੰਨੀ? 50 ਪੱਕੀ ਆ ਤੇਰੀ?
ਸ਼ਾਇਦ ਵੱਜ ਹੀ ਜਾਵੇ।
ਇਹ ਮੈਚ ਐਵੇਂ ਸ਼ੁਰੂ ਹੁੰਦਾ। ਮੇਰੀ ਗੱਲ ਸੁਣ।
ਕੋਈ ਨਹੀਂ, ਕੋਈ ਨਹੀਂ, ਫੀਲਡਿੰਗ ਲੱਗੋ, ਜਲਦੀ ਜਲਦੀ ਜਿੱਤਣਾ ਮੈਚ।
ਇਹ ਕਰ ਲੈ ਪਾਪਾ ਵਾਰਮ ਅਪ। ਕਰਾਉਣ ਲੱਗਿਆ ਆਪਣੀ ਪਹਿਲੀ ਬਾਲ। ਪਹਿਲੀ ਬਾਲ ਵਾਈਡ।
ਲਓ ਜੀ, ਆਊਟ ਹੋ ਚੁੱਕਾ ਜੀ ਇੱਕ। ਪਹਿਲਾ ਪਲੇਅਰ ਆਊਟ ਹੋ ਗਿਆ, ਬਾਉਂਡਰੀ ਤੇ ਕੈਚ ਹੋਇਆ ਜੀ। ਹਾਂ, ਤੇ ਬੜਾ ਵਧੀਆ ਕੈਚ ਕੀਤਾ ਵੀਰ ਨੇ।
ਮੈਂ ਤੇ ਹੁਣੇ
ਤੇ ਦੂਜੇ ਓਵਰ 'ਚ ਹੀ ਦੂਜੀ ਤੀਜੀ ਬਾਲ ਤੇ ਆਊਟ ਹੋ ਗਿਆ ਇਹ ਪਹਿਲਾ ਪਲੇਅਰ।
ਓਵਰ ਦੀ ਪਹਿਲੀ ਬਾਲ।
ਇੱਥੇ ਰਾਤ ਆ। ਗਿਆ ਚੌਕਾ। ਇਹ ਗਿਆ ਛੱਕਾ। ਪਾਪਾ ਨੇ ਲਾ ਲਈ ਜੈਕਟ। ਇਹ ਗਿਆ ਸਿੱਧਾ, ਇਹ ਚੌਕਾ। ये पापा बॉलिंਗ ਪਾਉਣ, थोड़ा वार्म अप कर रहे हैं। अब देखते हैं इनकी पहली बॉल क्या जाती है, चौका ना छक्का या दो ना विकेट। एक चीज तो जाएगी यार। ये हो गई चौका। ਪਾਪਾ ਦੀ ਤੀਜੀ ਬਾਲ। ਉਹ ਕਰਦੇ ਸੀ, ਪਰ ਪਾਪਾ ਕੁਛ ਕਰ ਨਹੀਂ ਪਾਏ। ਹੁਣ ਉਧਰ ਬੈਠੇ ਆ। ਇਹ ਉਹਨਾਂ ਨੇ ਕੈਚ ਛੱਡਤਾ ਹੈ ਆਪਣੀ ਬਾਲ। ਇਹ ਮਾਰਿਆ, ਕਿਆ ਮਾਰਿਆ? ਇਹ ਮਾਰਿਆ ਕੈਚ। ਇਹ ਆ ਗਈ ਬਾਲ ਪਾਉਣ। ਇਹ ਮਾਰਿਆ ਕੱਸ ਕੇ ਕੈਚ। क्या जाता है? जाता है ਚੌਕਾ। ਆਊਟ ਬੈਟਸਮੈਨ। ਪਾਪਾ ਨੇ ਬੜਾ ਤਗੜਾ ਕੈਚ ਫੜਿਆ ਹੈ। ਇੰਨਾ ਤਗੜਾ ਕੈਚ ਫੜ ਲਿਆ ਪਾਪਾ ਨੇ, ਜਿੱਦਾਂ ਕਿ ਮੈਂ ਫੜ ਸਕਦਾ। ਇਹ ਆਈ ਬਾਲ। ਕਵਰ ਡਰਾਈਵ ਮਾਰੀ ਔਰ ਮੰਡੀ ਫੈਸਲੇ ਫੜੀ।
ਸ਼ਾਬਾਸ਼।
ਕਿੰਨੀ
ਲਓ ਜੀ, ਜਿੱਦਾਂ ਕਿ ਦੋ ਬੜੇ ਵਧੀਆ ਕੈਚ ਆਏ ਤੇ ਦੋਵੇਂ ਹੀ ਹੋ ਗਏ। ਇੱਕ ਸਹਿਜ ਨੇ ਰਿਕਾਰਡ ਕਰ ਲਿਆ, ਇੱਕ ਰਿਕਾਰਡ ਨਹੀਂ ਹੋ ਸਕਿਆ।
Catch, catch, catch. ਵਾਹ!
ਇੱਕ ਕੀ ਲੱਗਦਾ, ਕੌਣ ਜਿੱਤੂਗਾ?
ਵਿਕਟ, ਠਾ ਠੱਪ ਠੱਪ ਠੱਪ। ਇਹ ਆਈ ਬਾਲ ਹੈ, ਠੱਪਾ ਠੱਪ।
ਲਓ ਜੀ, ਮੈਂ ਕਹਿ ਤਾ ਕਿ ਮੈਂ 50 ਮਾਰੂੰਗਾ ਤੇ ਵੇਖਦੇ ਆਂ ਕਿ ਹੁਣ ਵੱਜਦੀ ਕਿ ਨਹੀਂ ਵੱਜਦੀ। ਸਹਿਜ ਕਹਿੰਦਾ ਤੁਸੀਂ ਨਹੀਂ ਮਾਰ ਸਕਦੇ ਤੇ ਮੈਂ ਕਹਿੰਦਾ ਕਿ ਮੈਂ 50 ਸਕੋਰ ਮਾਰੂੰਗਾ।
ਨਹੀਂ ਵੱਜਣੀ।
ਵੇਖਨੇ ਆਂ, ਵੇਖਨੇ ਆਂ ਅੱਜ ਕਾਕਾ।
ਯਾਰ ਮੈਂ ਇੱਕ ਓਵਰ ਕਰਾਇਆ ਆ, ਮੰਨ ਲਿਆ ਦੋ ਚੌਕੇ ਪੈ ਗਏ, ਇੱਕ ਛੱਕਾ ਪੈ ਗਿਆ, ਮੰਨ ਲਓ ਦੋ ਸਿੰਗਲਾਂ ਪੈ ਗਈਆਂ, 16 ਸਕੋਰ ਪੈ ਗਈ ਆ। ਯਾਰ ਇਹਨਾਂ ਬਾਅਦ ਓਵਰ ਹੀ ਨਹੀਂ ਪੁੱਛਿਆ, ਹਨਾ ਸਹਿਜ?
ਇੰਨੀ ਸਕੋਰ ਕਿਸੇ ਨੇ ਨਹੀਂ ਖਾਧੀ।
ਕਿਸੇ ਨੇ ਨਹੀਂ ਖਾਧੀ?
ਹਾਂ।
ਯਾਰ ਫਿਰ ਕੀ ਹੋਇਆ ਯਾਰ, ਉਹ ਬੋਲਰ ਪੈ ਹੀ ਜਾਂਦੀ ਸੀ ਯਾਰ। ਕਹਿ ਯਾਰ ਇੱਕ ਓਵਰ ਦੋ ਯਾਰ।
ਕਿਹਦੋ?
ਮੈਂ ਕਿਹਾ ਯਾਰ ਮੈਨੂੰ ਟਰਾਈ ਮਾਰਨਾ।
ਕੋ?
16 ਹੀ ਪਈ ਯਾਰ।
ਓ ਕਹੋ ਯਾਰ।
ਲੱਗਦਾ ਆਪਣਾ ਨੰਬਰ ਆਉਣਾ ਨਹੀਂ ਆ। 16 ਸਕੋਰ ਪੈ ਚੁੱਕੀ ਆ ਤੇ ਦੁਬਾਰਾ ਓਵਰ ਇਹਨਾਂ ਨੇ ਕਰਾਉਣਾ ਨਹੀਂ ਆ।
ਯਾਰ ਤੁਸੀਂ ਕੈਪਟਨ ਬਣ ਜਾਂਦੇ ਹੋ, ਤੁਹਾਨੂੰ ਕਹਿੰਦੇ ਤਾਂ ਹੈਗੇ ਆ।
ਕੈਪਟਨ ਯਾਰ ਬਾਅਦ 'ਚ ਵਾਰੀ ਨਹੀਂ ਆਉਂਦੀ ਯਾਰ ਕੈਪਟਨ ਦੀ।
ਆਪਣੀ ਮਰਜ਼ੀ ਨਾਲ ਸੱਜਿਆ ਕਰੋ।
ਇਹ ਵੀ ਗੱਲ ਤੇਰੀ ਸਹੀ ਆ, ਕਰਦੇ ਆ ਐਤਕਾਂ।
ਉਹ ਕਹਿੰਦੇ ਤਾਂ ਹੈਗੇ ਤੁਹਾਨੂੰ ਕੈਪਟਨ ਬਣਨ ਲਈ। ਉਹ ਪਾਪਾ ਨੇ ਕਿਹਾ ਜੀ, ਪਾਪਾ ਦੀ ਬੋਲਿੰਗ ਆ ਗਈ, ਬੱਲੇ ਬੱਲੇ ਸ਼ਾਬਾਸ਼ ਸ਼ਾਬਾਸ਼, ਬੱਲੇ ਬੱਲੇ ਸ਼ਾਬਾਸ਼ ਸ਼ਾਬਾਸ਼। ਪਾਪਾ ਦੀ ਬੋਲਿੰਗ ਆ ਗਈ ਹੈ ਜੀ, ਕਹਿੰਦੇ ਉਹ ਵੀਡੀਓ।
ਚਲੋ ਚਲੋ। ਬਾਲ, ਬਾਲ, ਬਾਲ। ਬਹੁਤ ਸੋਹਣੇ। ਨੋ, ਨੋ, ਨੋ।
ਵੀ ਪਾਪਾ ਨੇ ਖਾ ਲਿਆ ਇੱਕ ਛੱਕਾ।
ਕਿਹਾ ਵੀ ਯਾਰ ਨਾ ਪਿੱਛੇ ਮਾਰਿਓ ਬਾਲ, ਸਾਰੀ ਐਵੇਂ ਧੀਰੀ ਕਰ ਤੁਸੀਂ। ਨਹੀਂ ਪੁੱਤ, ਠੀਕ ਆ, ਸਟਰੋਂਗ ਕਰੋ ਨਾ ਬਾਲ, ਸਟਰੋਂਗ ਕਰੋ।
ਹਾਂਜੀ।
ਤਗੜਾ ਤੇਰੇ ਪਾਪੇ ਦਾ।
ਬੈਟਿੰਗ ਚੰਗੀ ਆ। ਉਹ ਗਿਆ, ਗਿਆ, ਇਹ ਗਿਆ।
ਆਹ ਤੇ ਤੂੰ ਰੋਕਣਾ ਸੀ ਯਾਰ, ਹੁਣ ਅਗਲਾ ਓਵਰ ਨਹੀਂ ਮਿਲਣਾ। ਫੇਰ ਇੱਕ ਛੱਕਾ, ਫੇਰ ਇੱਕ ਛੱਕਾ ਤੇ ਇੱਕ ਚੌਕਾ ਪੈ ਗਿਆ ਤੇ 14 ਸਕੋਰ ਪੈ ਗਈ। ਪਹਿਲੇ ਓਵਰ 16 ਪਈ ਸੀ, ਹੁਣ ਪੈ ਗਈ 14।
ਹੌਲੀ ਹੌਲੀ ਕੱਟੀ ਜਾਂਦੀ।
ਦੇਰ ਬਾਅਦ ਖੇਡਿਆ ਨਾ ਯਾਰ। ਉੱਠ ਕੇ ਬਣਾ।
ਵੱਜ ਗਈ ਤੇ ਵੱਜ ਗਈ।
ਹਾਂ, ਵੱਜ ਗਈ ਤੇ ਵੱਜ ਗਈ।
ਕੈਚ ਕਰ ਲੂੰਗਾ। ਆਈ ਇਹ ਫੋਨ ਠਾ ਕੈਚ।
ਗੱਲ ਫੋਨ ਦੀ ਆ। ਬਾਉਂਡਰੀ ਰੋਕੋ, ਬਾਉਂਡਰੀ ਰੋਕੋ, ਬਾਉਂਡਰੀ ਰੋਕੋ।
ਪਾਪਾ।
ਚਾਰ, ਚਾਰ, ਚਾਰ।
4, 4, 4, ਯੇ! ਪਾਪਾ, ਤੁਹਾਡਾ ਕੀ ਵਿਚਾਰ ਆ? ਕੌਣ ਜਿੱਤੂਗਾ?
ਜਿੱਤਣਾ ਤੇ ਅਸੀਂ ਆ।
ਇੱਕ ਜ਼ਿਆਦਾ ਹੈਗੀ, ਉਹ ਵੀ ਵਧੀਆ ਖੇਡਦੇ ਪਏ ਆ।
ਯਾਰ, ਲਾਸਟ ਓਵਰ 'ਚ ਇੱਕ ਚੌਕਾ ਤੇ ਇੱਕ ਛੱਕਾ ਵੱਜ ਚੁੱਕਾ ਆ, ਚਾਰ ਬਾਲਾਂ ਹਜੇ ਪਿੱਛੇ ਨੇ। ਤੇ ਐਂਡ ਵਾਲੇ ਜਿਹੜੇ ਦੋ ਓਵਰ ਉਹਨਾਂ ਬੋਲਰਾਂ ਨੇ ਕਰਾਏ ਆ, ਜਿਨ੍ਹਾਂ ਨੇ ਕੋਈ ਬਾਲ ਨਹੀਂ ਕਰਾਇਆ ਪਹਿਲੇ।
ਲਾਸਟ 'ਚ ਤਿੰਨ ਬਾਲਾਂ ਬਚੀਆਂ, ਦੱਸੋ ਕੀ ਹੋਊਗਾ?
ਇੱਕ ਮੇਰੇ ਕੋਲ ਕੈਚ ਆਊਗਾ।
ਇਹ ਕੋਈ ਜ਼ਿਆਦਾ ਹੋ ਗਿਆ ਅੱਗੇ।
ਉਹ ਕੈਚ ਮੈਂ ਕਰ ਲੂੰਗਾ।
ਅੱਛਾ, ਚਲੋ, ਬਾਲ ਆ ਗਈ ਹੈ। ਦੱਸੋ।
200 ਸਕੋਰ ਬਣ ਜੂ, ਕੋਈ ਗੱਲ ਹੀ ਨਹੀਂ ਯਾਰ, ਆ ਵਿਕਟ ਥਾਂ 200 ਸਕੋਰ ਕੁਛ ਵੀ ਨਹੀਂ ਹੈ ਯਾਰ, ਫਿਰ ਕਿਹੜੀ ਗੱਲ ਆ 200।
ਕਿੰਨੀ ਸਕੋਰ ਹੈ ਇਹਨਾਂ ਦੀ?
ਵੱਜਦੀ ਯਾਰ ਆਰਾਮ ਨਾਲ।
ਲਾਸਟ ਬਾਲ ਪਈ ਹੈ, ਹੁਣ ਕੀ ਹੋਊਗਾ? ਆ ਗਿਆ ਕੈਚ।
ਚੱਲ ਆ ਜਾ ਹੁਣ, ਆ ਜਾ ਤੈਨੂੰ
ਓਪਨਰ ਤੁਸੀਂ ਜਾਣਾ ਜੀ।
ਓਏ ਓਪਨਿੰਗ ਵੀ ਚੱਲ ਜਾਂਗੇ, ਆ ਜਾ ਤੈਨੂੰ ਪਹਿਲੇ ਖਵਾ ਕੇ ਲਿਆਵਾਂ ਕੁਛ ਵਾਲਾ।
ਹਾਂ, ਪਹਿਲੀ ਗੱਲ ਸੁਣੋ ਮੇਰੀ।
ਹਾਂ।
ਉਹਨਾਂ ਨੇ ਮੈਂ ਟੀਚਰ ਨੂੰ ਫੋਨ ਦੇ ਦਾਂ।
ਓਪਨਿੰਗ ਨਹੀਂ ਉਹਨਾਂ ਮੈਨੂੰ ਭੇਜਣਾ, ਐਵੇਂ ਕਰੀ ਜਾਨਾ ਤੂੰ।
ਕਿੰਨੇ ਦੌਣ ਜਾਓਗੇ?
ਵੇਖੋ ਯਾਰ, ਆਪਾਂ ਆਏ ਆਂ ਇੰਜੋਇਮੈਂਟ ਕਰਨ ਯਾਰ, ਆਪਾਂ ਵਾਰੀ ਲੈਣ ਥੋੜਾ ਆਏ ਯਾਰ। ਤੂੰ ਆਪ ਸਿਆਣਾ ਯਾਰ।
ਹੁਣ 150 ਰਨ ਵੱਜਦਾ ਸੀ। ਢਾਲੇ। ਨਹੀਂ, ਨਹੀਂ, ਕੈਚ ਯਾਰ ਜਦੋਂ ਛੁੱਟ ਗਏ। ਆਈਏ ਹੁਣ ਤਿੰਨ ਦੋ ਕੈਚ ਛੁੱਟੇ ਈਜ਼ੀਲੀ। ਲਵ ਨੇ ਦੋ ਛੱਡੇ, ਇੱਕ ਸੁਲਤਾਨ ਦਾ ਛੱਡਿਆ।
ਭਾਜੀ, ਵਿਕਟ ਦੇ ਹਿਸਾਬ ਨਾਲ ਸਕੋਰ ਜ਼ਿਆਦਾ ਨਹੀਂ ਹੈਗੀ, ਟਿਕਣ ਦੀ ਗੱਲ ਆ ਬਸ ਯਾਰ। ਕਿੰਨੀ ਹੋਈ ਸਕੋਰ? 215।
10 ਸਕੋਰ ਹਰ ਓਵਰ ਚ ਸਮਝ ਲਓ ਵੀ।
173 ਰੁਪਏ ਲੱਗ ਜਾਣੇ ਸਿੱਧੇ ਵੇਲਾ।
ਮੈਂ ਪ੍ਰੈਕਟਿਸ ਕਰਾਂ।
48 ਮਿੰਟ ਲੱਗਣੇ ਸਹਿਜ।
48 ਕਿੰਨੇ ਹੁੰਦੇ?
ਕੈਂਸਲ ਕਰ ਦਈਏ ਇਹਨੂੰ।
48 ਐਵੇਂ ਕੈਂਸਲ ਕਰ ਦਈਏ?
48 ਮਿੰਟ ਬੜੇ ਹੁੰਦੇ ਈ। ਚਲਾ, 48 ਮਿੰਟਸ, ਇੱਕ ਵਨ ਹੋਰ। ਚਲਾ ਚਲੀਏ। ਭਾਜੀ, ਇੱਕ ਗੱਲ ਸੁਣੋ ਮੇਰੀ, ਜੇ ਤੈਨੂੰ 215 ਦਾ ਪ੍ਰੈਸ਼ਰ ਸਮਝ ਕੇ ਖੇਡੋਗੇ ਤੇ ਫੇਰ ਤੇ ਤੁਹਾਡੀ ਸਕੋਰ ਮੁਸ਼ਕਲ ਜੀ। ਜੇ ਇੰਜੋਏ ਕਰੋਗੇ ਨਾ ਭਾਜੀ, ਸਕੋਰ ਕੁਛ ਨਹੀਂ ਹੈਗੀ, ਫੇਰ ਨਹੀਂ ਕੁਛ ਹੈਗੀ। ਸੌਰੀ ਭਾਜੀ, ਵੇਖਿਆ ਨਹੀਂ ਯਾਰ।
ਆਪਾਂ ਨੂੰ ਜਿੱਦਾਂ ਪੈ ਗਈ ਆ।
ਹੈਂ? ਭਾਜੀ, ਗਰਾਊਂਡ ਦੇ ਹਿਸਾਬ ਨਾਲ ਠੀਕ ਹੈ ਯਾਰ, ਸਕੋਰ ਬਣਦੀ ਨਹੀਂ ਕਿ।
ਪਰ ਭਾਈ ਦਾ ਬਹੁਤ ਸੋਹਣਾ ਕੈਚ ਸੀ ਯਾਰ।
Thank you ਭਾਜੀ।
ਸੋਹਣਾ ਕੈਚ ਕੀਤਾ ਭਾਈ ਨੇ।
ਉਹ ਇੱਕ ਭਾਈ ਤੁਹਾਡਾ ਕੈਚ, ਤੁਸੀਂ ਭੱਜ ਗਏ, ਤੁਹਾਡਾ ਕੈਚ ਨਹੀਂ ਬਣਦਾ ਜੀ।
ਹਾਂ,
ਉਹ ਭਾਜੀ ਬਣਦਾ ਨਹੀਂ, ਅਸਲ 'ਚ ਪਤਾ ਕੀ ਸੀ? ਹੁਣ ਆਹ ਘੁੰਮਣੀ। ਅਸਲ 'ਚ ਨਾ ਮੈਨੂੰ ਹੈ ਸੀ ਕਿ ਮੈਂ, ਹਾਂ, ਲਾ ਲਓ ਓਵਰ ਕੌਨਫੀਡੈਂਸ ਲਾ ਲਓ, ਪਰ ਉਹ ਚੱਕਰ ਇਹ ਹੋਇਆ ਵੀ
ਕੌਨਫੀਡੈਂਸ ਵਧਿਆ ਸੀ।
ਹਾਂ, ਮੈਂ ਫੜ ਲਿਆ ਤੇ ਮੈਂ ਕਰ ਲੂੰਗਾ, ਮੈਨੂੰ ਇਹ ਸੀ। ਉਹ ਤਾਂ ਕਹਿੰਦਾ ਸੀ ਕਿ ਭਾਈ ਸਬਸਟੀਟਿਊਟ ਖਿਲਾਰੋ।
ਹੈਂ ਸੱਚੀ?
ਹਾਂਜੀ।
ਕਹਿੰਦੇ ਆ।
ਕੀ?
ਸਰ, ਤੂੰ ਕੈਚ ਕਰ ਲੈਣਾ ਸੀ ਜਿਹੜਾ ਮੇਰੇ ਕੋਲ ਛੁੱਟਿਆ ਆ। ਨਹੀਂ?
50-50 ਚਾਂਸ।
<laughs> ਕਹਿ ਮੈਂ ਬਾਲ ਤੋਂ ਥੱਲੇ ਆ ਜਾਣਾ ਸੀ। ਉਹ ਪ੍ਰੈਸ਼ਰ ਸਮਝ ਕੇ ਨਾ ਖੇਡੋ ਯਾਰ, ਉਹਨਾਂ ਨੇ ਵਿੱਚ ਵਿੱਚ ਮਾਰੀਆਂ, ਵਿੱਚ ਵਿੱਚ ਤੁਸੀਂ ਮਾਰਨੀਆਂ ਆ। ਉਹਨਾਂ ਨੇ ਵੀ ਤੇ ਵਿੱਚ ਵਿੱਚ ਹੀ ਮਾਰੇ ਆ। ਉਹਨਾਂ ਕਿਹੜੀਆਂ ਸਾਰੀਆਂ ਬਾਲਾਂ ਤੇ ਚੁੱਕ ਹੀ ਗਏ ਆ।
ਯਾਰ, ਮੈਂ ਇੱਕ ਦਿਨ ਚ ਇੱਕ ਚੀਜ਼ ਵਧੀਆ ਕਰਦਾ ਹੁੰਦਾ, ਜਾਂ ਬੋਲਿੰਗ ਕਰਾ ਲਓ ਜਾਂ ਫੀਲਡਿੰਗ ਕਰਾ ਲਓ।
ਹੈਂ?
ਇਹਨਾਂ ਨੇ ਪਾਪਾ ਨੂੰ ਨਹੀਂ ਭੇਜਿਆ ਵੇਲੇ। ਇਹਨਾਂ ਨੇ ਪਾਪਾ ਨੂੰ ਨਹੀਂ ਭੇਜਿਆ। ਆ ਲੈ ਫੜ।
ਅੱਜ ਆਪਣੀ ਫੀਲਡਿੰਗ ਕਰ।
ਕੋਈ ਨਹੀਂ, ਕੌਣ ਜਾਏਗਾ ਲਗਾਤਾਰ?
ਭਾਈ ਹੈਗੇ ਆ, ਟੈਨਸ਼ਨ ਨਹੀਂ ਲੈਣੀ।
ਯਾਰ ਵੇਖ ਲਾ, ਜਦੋਂ ਮੇਰੇ ਤੇ ਕੋਈ ਬਹੁਤੀ ਉਮੀਦ ਰੱਖੇ, ਉਦੋਂ ਨਹੀਂ ਮੈਂ।
گل سنو۔
ٹھیک اے۔
آپاں نوں تینوں پتا چینل بنایا؟
آہو۔
اچھا، میں لگے ڈیا، میں چینل چونل۔
دینے آں۔ لو جی، مندیپ تے نال کون؟ لودیپ سوتا اوپن ਜਾ ਰਹੇ ਆ۔ بھائی، 216 ਟਾਰਗੇਟ ਐ। میرے لئی لیاندی اے؟
ہاں جی، 200۔
تسیں نہیں پینی؟
میں پیندا نہیں۔ 216 دا ٹارگٹ ہے بس۔ اور keep it up.
RR? Air force ਦੇ ਬੰਦੇ ਸਾਰੇ? ਅੱਛਾ, ਏਅਰ ਫੋਰਸ ਦੇ ਬੰਦੇ ਸਾਰੇ?
ਇਹ CISF।
Shot. Shot, shot, ਸ਼ਾਬਾਸ਼। ਬਸ ਫਲਿੱਕਾਂ ਜੀ ਬਣ ਜਾਣੀ, ਫਲਿੱਕਾਂ ਜੀ। ਸ਼ਾਟ ਆ, ਸ਼ਾਟ ਆ। Boundary, boundary, boundary. Shot, shot, ਸ਼ਾਬਾਸ਼। ਵੈਲ ਸਿਕਸ ਯਾਰ, ਵੈਲ ਸਿਕਸ। ਬਸ ਇਦਾਂ ਹੀ, ਬਸ ਇਦਾਂ ਹੀ, ਇਦਾਂ ਹੀ ਖੇਡੀ। ਕੋਈ ਫਲਾਈਟ ਆ ਰਹੀ ਆ ਤੇ ਕੋਈ ਜਾ ਰਹੀ ਆ। ਬਾਉਂਡਰੀ, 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 ਸ਼ਾਬਾਸ਼। ਸ਼ਾਟ। ਇੱਧਰ ਹੀ ਆ ਜਾ।
ਫੋਰ। ਸ਼ਾਟ ਆ ਭਾਜੀ, 6। ਬਹੁਤ ਸੋਹਣਾ ਸ਼ਾਟ ਭਾਜੀ।
ਚਾਰ। ਬਹੁਤ ਸੋਹਣਾ ਸ਼ਾਟ ਭਾਈ। ਕਰ ਗਿਆ, ਕਰ ਗਿਆ, ਖੜੀ ਕਰ ਗਿਆ।
ਓਏ ਸ਼ਾਟ ਮੋਂਟੂ।
ਲਓ ਜੀ, ਮੈਚ ਦੀ ਗੱਲ ਆਈਏ ਤੇ ਮਤਲਬ ਬੋਲਿੰਗ ਦੇ ਵਿੱਚ ਕੋਈ ਖਾਸ ਨਹੀਂ ਰਿਹਾ। ਦੋ ਓਵਰਾਂ ਦੇ ਵਿੱਚ 30 ਸਕੋਰ ਪਈ ਮੈਨੂੰ, ਕੋਈ ਵਿਕਟ ਨਹੀਂ। ਤੇ ਅੱਗੇ ਜੇ ਬੈਟਿੰਗ ਦਾ ਦੇਖਿਆ ਜਾਵੇ ਤਾਂ ਉਹਨਾਂ ਨੇ ਸਕੋਰ ਸਾਨੂੰ ਮਾਰੀ ਸੀ 214 ਸਕੋਰ ਮਾਰੀ ਸੀ ਉਹਨਾਂ ਨੇ ਸਾਨੂੰ, ਤੇ 194 ਸਕੋਰ ਅਸੀਂ ਬਣਾ ਪਾਏ। ਉਹਦੇ ਵਿੱਚੋਂ ਮਤਲਬ ਕਿ 20 ਸਕੋਰ ਮਤਲਬ ਜਿਹੜੀ ਕਹਿ ਸਕਦੇ ਜੇ ਕਿ ਪਿੱਛੇ ਰਹਿ ਗਏ ਅਸੀਂ। ਸਭ ਤੋਂ ਵੱਡਾ ਘਾਟਾ ਹੋਇਆ ਰਨ ਆਊਟ ਹੋਣ ਦਾ। ਲਵਦੀਪ ਰਨ ਆਊਟ ਹੋ ਗਿਆ, ਜਿਹੜਾ 10 ਬਾਲਾਂ 26 ਸਕੋਰ ਤੇ ਖੇਡ ਰਿਹਾ ਸੀ। ਤੇ ਮਨਦੀਪ ਕੈਚ ਆਊਟ ਹੋ ਗਿਆ ਤੇ ਮੈਂ ਬੋਲਡ ਹੋ ਗਿਆ। ਮੈਂ 32 ਬਾਲਾਂ 'ਚ 55 ਸਕੋਰ ਮਾਰੀ ਸੀ, ਚਾਰ ਚੌਕੇ ਚਾਰ ਛੱਕੇ, 171 ਦੇ ਸਟ੍ਰਾਈਕ ਰੇਟ ਨਾਲ।
ਤੇ ਆਊਟ ਹੋਣ ਤੋਂ ਬਾਅਦ ਕਿਸੇ ਨੇ ਵੀ ਆਹ 7 ਬੋਲਾਂ ਦੇ ਵਿੱਚ 17 ਸਕੋਰ ਮਾਰੀ, ਛਿਆਂ 'ਚ 10 ਸਕੋਰ ਮਾਰੀ। ਅਗਰ ਜੇ ਇਹ ਬੰਦੇ ਥੋੜ੍ਹਾ ਜਿਹਾ ਉੱਪਰ ਖੇਡਦੇ, ਜਿੱਦਾਂ 18 ਬੋਲਾਂ 'ਚ 14 ਮਾਰੀ, ਇੱਕ ਨੇ 15 'ਚ 6 ਮਾਰੀ, ਇਹ ਥੋੜ੍ਹਾ ਜਿਹਾ ਸਾਡਾ ਘਾਟਾ ਹੋ ਗਿਆ ਤੇ ਇਹਦੇ ਨਾਲ ਹੀ ਮੈਚ ਹਾਰ ਗਏ। ਅਗਰ ਆਇਆ ਜਰਸੀ, ਮਤਲਬ ਕਿ ਵਿਪਨ ਸ਼ੂ, ਜਿਹਨੇ ਛਿਆਂ ਬੋਲਾਂ 'ਚ 10 ਸਕੋਰ ਮਾਰੀ ਤੇ ਜਿਹਨੇ ਸੱਤਾਂ ਬੋਲਾਂ ਦੇ ਵਿੱਚ 17 ਸਕੋਰ ਮਾਰੀ, ਜੇਕਰ ਇਹ ਉੱਪਰ ਚੱਲ ਜਾਂਦੇ ਤਾਂ ਅਸੀਂ ਮੈਚ ਜਿੱਤ ਜਾਣਾ ਸੀ। ਤੇ ਕਰ ਕਰਾ ਕੇ ਅਸੀਂ 20 ਸਕੋਰ ਤੋਂ ਮੈਚ ਹਾਰ ਗਏ। 11 ਓਵਰਾਂ ਦੇ, 12 ਓਵਰ 138 ਸਕੋਰ ਸੀ ਜਦੋਂ ਮੈਂ ਆਊਟ ਹੋਇਆ ਸੀ। ਕਾਫੀ ਨਜ਼ਦੀਕ ਸੀ ਜਿੱਤਣ ਦੇ, ਲੇਕਿਨ ਥੋੜ੍ਹਾ ਜਿਹਾ ਚਲੋ, ਬਾਕੀ ਮਜ਼ਾ ਆਇਆ ਖੇਡਣ ਦਾ। ਤੇ ਤੁਹਾਨੂੰ ਵਲੌਗ ਦੇਖ ਕੇ ਕਿੱਦਾਂ ਦਾ ਲੱਗਾ, ਦੱਸਿਓ ਜ਼ਰੂਰ।